ਸੋ ਸਤਿ ਸ਼੍ਰੀ ਅਕਾਲ ਜੀ, G N D S Academy YouTube channel ਤੇ ਤੁਹਾਡਾ ਸਵਾਗਤ ਕੀਤਾ ਜਾਂਦਾ ਜੀ। ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਨਵੀਂ ਇਨਫੋਰਮੇਸ਼ਨ, ਬਿਲਕੁਲ ਤਰੋ ਤਾਜ਼ਾ ਆਫਰ। ਸੋ ਇਸ ਕਲਾਸ ਨੂੰ, ਇਸ ਜਾਣਕਾਰੀ ਨੂੰ ਲਾਸਟ ਤੱਕ ਜ਼ਰੂਰ ਦੇਖਣਾ, ਬੜੀ ਹੀ ਲਾਹੇਵੰਦ ਸਿੱਧ ਹੋਣ ਵਾਲੀ ਹੈ ਤੁਹਾਡੇ ਲਈ ਇਹ ਜਾਣਕਾਰੀ। ਸੋ ਜਾਣਕਾਰੀ ਕੀ ਹੈ ਤੇ ਇਸ ਦਾ ਜਿਹੜਾ ਫਾਇਦਾ ਉਹ ਕਿਵੇਂ ਉਠਾਇਆ ਜਾ ਸਕਦਾ ਹੈ, ਉਸ ਨੂੰ ਜਿਹੜਾ ਹੈਗਾ ਤੁਸੀਂ ਜ਼ਰੂਰ ਦੇਖੋ, ਕਿਉਂਕਿ ਤੁਹਾਡੇ ਲਈ ਬਹੁਤ ਹੀ ਵਧੀਆ ਆਫਰ ਜਿਹੜਾ ਹੈਗਾ ਇਹ ਅਸੀਂ ਆਪਣੀ ਕਲੈਪ ਟੀਮ ਕਲਾਸ ਪਲੱਸ ਦੇ ਐਪਲੀਕੇਸ਼ਨ ਦੇ ਥਰੂ ਜਿਹੜਾ ਹੈਗਾ ਲੈ ਕੇ ਆਏ ਹਾਂ। ਸੋ ਬੜਾ ਲਾਹੇਵੰਦ ਸਿੱਧ ਹੋਇਆ ਤੁਹਾਡੇ ਲਈ ਹੋਵੇਗਾ ਇਹ। ਸੋ ਜੋ ਵੀ ਕ੍ਰਾਈਟੀਰੀਆ ਨੇ ਇਸ ਦੇ ਅਤੇ ਜੋ ਵੀ ਸਾਰੀ ਜਾਣਕਾਰੀ ਹੈ, ਉਸ ਨੂੰ ਐਂਡ ਤੱਕ ਜ਼ਰੂਰ ਸੁਣਨਾ ਤਾਂ ਕਿ ਤੁਹਾਨੂੰ ਸਮਝ ਆ ਸਕੇ। ਇਸ ਨੂੰ ਸਿਰਫ ਇੱਕ ਐਡਵਰਟਾਈਜ਼ਮੈਂਟ ਦਾ ਹੀ ਸਾਧਨ ਨਾ ਲੈਣਾ, ਇਸ ਨੂੰ ਆਪਣੀ ਪੜ੍ਹਾਈ ਅਤੇ ਆਪਣੀ ਆਰਥਿਕ ਫਾਇਦੇ ਦੇ ਬਾਰੇ ਪੋਜ਼ੀਟਿਵ ਸੋਚ ਕੇ ਵੀ ਇਸ ਜਾਣਕਾਰੀ ਨੂੰ ਐਂਡ ਤੱਕ ਦੇਖਣਾ ਜ਼ਰੂਰ। ਉਸ ਤੋਂ ਬਾਅਦ 'ਚ ਫੈਸਲਾ ਜੋ ਵੀ ਕਰਨਾ ਉਹ ਤੁਸੀਂ ਆਪਣੇ ਆਪ ਕਰਨਾ ਸਾਥੀਓ। ਸੋ ਦੇਖੋ ਜੀ, ਇਹ ਆਫਰ ਹੈ ਤੁਹਾਡਾ money back hundred percent guarantee offer. ਸੌ ਪਰਸੈਂਟ ਜਿਹੜਾ ਹੈਗਾ ਆਪ ਜੀ ਨੂੰ ਜਿਹੜੀ ਹੈਗੀ ਹੈ ਮਨੀ ਬੈਕ ਗਰੰਟੀ ਹੋਊਗੀ, ਜਦੋਂ ਤੁਸੀਂ ਗੂਗਲ ਪਲੇ ਸਟੋਰ ਤੋਂ ਆਪਣੀ G N D S Academy app ਹੈ ਜਿਹੜੀ, ਉਹਨੂੰ ਡਾਊਨਲੋਡ ਕਰਕੇ ਉੱਥੋਂ ਕੋਰਸ ਜਿਹੜਾ ਹੈਗਾ ਬਾਏ ਕਰੋਗੇ। ਜਦੋਂ ਤੁਸੀਂ G N D S Academy app ਨੂੰ ਡਾਊਨਲੋਡ ਕਰਕੇ ਉੱਥੋਂ ਕੋਰਸ ਬਾਏ ਕਰੋਗੇ, ਕਿਹੜਾ ਕੋਰਸ ਬਾਏ ਕਰਨਾ ਹੈ, ਉਹ ਮਨੀ ਬੈਕ ਜਿਹੜੇ ਜਿਹੜਾ ਪ੍ਰੋਸੀਜਰ ਹੈ ਤੁਹਾਡਾ hundred percent money back guarantee ਦਾ, ਉਸ ਦਾ ਲਾਹਾ ਕਿਵੇਂ ਲੈਣਾ ਹੈ ਅਤੇ ਕਿਸ ਤਰ੍ਹਾਂ ਅਤੇ ਕਿਹੜੇ ਕੋਰਸ ਦੇ ਵਿੱਚ ਆਪ ਜੀ ਨੂੰ ਇਹ ਫਾਇਦਾ ਮਿਲਣਾ, ਉਹ ਸਾਰੀ ਜਾਣਕਾਰੀ ਤੁਹਾਨੂੰ ਅੱਗੇ ਦੱਸਦਾ, ਕਿਉਂਕਿ ਬਹੁਤ ਸਾਰੇ ਸਾਥੀ ਜੁੜੇ ਹੋਏ ਨੇ। ਸੋ ਸਾਰੇ ਸਾਥੀ ਫਿਰ ਜਾਣਕਾਰੀ ਮੰਗਦੇ ਨੇ। ਸੋ ਆਪਾਂ ਤੁਹਾਨੂੰ ਇਹ ਲਿੰਕ ਸ਼ੇਅਰ ਕਰਕੇ ਇਸ ਦੇ ਥਰੂ ਇਹ ਜਾਣਕਾਰੀ ਦੇਣ ਜਾ ਰਹੇ ਹਾਂ। ਸੋ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਅਤੇ ਅੱਗੇ ਹੋਰ ਸਾਥੀਆਂ ਦੇ ਨਾਲ ਵੀ ਸ਼ੇਅਰ ਜ਼ਰੂਰ ਕਰਨਾ। ਹਾਂਜੀ, ਜਾਣਦੇ ਆਓ। ਦੇਖੋ ਬੱਚੇ, ਇਹ ਜਿਹੜਾ ਕੋਰਸ ਹੈ ਤੁਹਾਡਾ lecturer Poltical Science ਦਾ ਕੋਰਸ ਹੋਊਗਾ। ਲੈਕਚਰਾਰ ਜਿਹੜਾ ਹੈਗਾ, lecturer political science, lecturer political science ਦਾ, ਇੱਕ ਮਿੰਟ, ਥੋੜ੍ਹੀ ਜਿਹੀ ਰਾਈਟਿੰਗ ਇੱਥੇ ਲਿਖਣ ਦੀ ਪ੍ਰੋਬਲਮ ਆ ਰਹੀ ਹੈ। ਹਾਂਜੀ, lecturer Poltical Science ਦਾ ਬੱਚੇ ਕੋਰਸ ਹੋਊਗਾ ਪੋਲ ਸਾਇੰਸ, ਜਿਸ ਦੇ ਵਿੱਚ ਤੁਹਾਨੂੰ ਫੁੱਲ ਸਿਲੇਬਸ ਹੈ ਜਿਹੜਾ ਉਹ ਥਿਊਰੀ ਅਤੇ ਪਲੱਸ ਐਕਸਪਲੇਨੇਸ਼ਨ ਦੀਆਂ ਜਿਹੜੀਆਂ ਕਲਾਸਾਂ ਨੇ ਉਹਦੇ ਨਾਲ ਮਿਲੂਗਾ, ਅਤੇ ਪਲੱਸ ਜੋ ਕਰੰਟ ਨੇ ਜੋ ਕਰੰਟ ਨੇ ਉਹ ਆਉਣ ਵਾਲੇ ਆਪਾਂ ਪੰਦਰਾਂ ਡੇਜ਼ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਦੋ ਜਾਂ ਫਿਰ ਚਾਰ ਕਲਾਸਾਂ ਦੇ ਵਿੱਚ ਜਿਹੜਾ ਹੈਗਾ ਜਾਂ ਜੇ ਛੇ ਤੱਕ ਜਿੰਨੀਆਂ ਵੀ ਕਲਾਸਾਂ ਜਾਂਦੀਆਂ ਨੇ, ਜੋ ਕਰੰਟ ਨੇ ਹੁਣ ਪੋਲੀਟੀਕਲ ਸਿਸਟਮ ਦੇ ਆਪਣੇ, ਜੋ ਪੋਲਿਟੀ ਦੇ ਵਿੱਚ ਚੇਂਜਸ ਆਈਆਂ ਨੇ ਹੁਣ, ਉਹ ਸਾਰੇ ਕਰੰਟ ਆਪਾਂ ਇਹਨਾਂ ਦੇ ਵਿੱਚ ਉਹ ਲਾਈਵ ਕਲਾਸਾਂ ਦੇ ਵਿੱਚ ਆਪਾਂ ਕਵਰ ਕਰਾਂਗੇ, ਠੀਕ ਹੈ। ਸੋ ਲਾਈਵ ਕਲਾਸਾਂ ਜਿਹੜੀਆਂ ਹੈਗੀਆਂ ਉਹ ਵੀ ਤੁਹਾਨੂੰ ਇਸ ਐਪ ਦੇ ਥਰੂ ਮਿਲਣਗੀਆਂ। ਹੁਣ ਕ੍ਰਾਈਟੀਰੀਆ ਕੀ ਹੈ ਹੰਡਰਡ ਤੇ ਇਹਦੀ ਵੈਲਿਡਿਟੀ ਹੈ ਜਿਹੜੀ ਲਗਭਗ ਦੋ ਸਾਲ ਹੈ, ਦੋ ਇਅਰਸ ਵੈਲਿਡਿਟੀ ਹੈ ਜੀ, ਟੂ ਇਅਰਸ ਦੀ ਵੈਲਿਡਿਟੀ ਤੁਹਾਨੂੰ ਮਿਲੂਗੀ। ਸਭ ਤੋਂ ਵੱਡਾ ਲਾਹੇਵੰਦ, ਤੇ ਫੀਸ ਇਹਦੀ ਸਿਰਫ ਨਾ ਮਾਤਰ ਇੱਕ ਹਜ਼ਾਰ ਰੁਪਏ ਹੈਗੀ ਸਾਰੇ ਕੋਰਸ ਦੀ। ਤੇ ਇਹਦਾ ਹੋਰ ਫਾਇਦਾ ਕੀ ਹੈਗਾ ਤੁਹਾਨੂੰ ਇਸ ਕੋਰਸ ਦੇ ਵਿੱਚ? ਤੁਹਾਨੂੰ ਮਤਲਬ ਇਹ ਹਜ਼ਾਰ ਰੁਪਇਆ plus tax, G S T charge ਵਗੈਰਾ ਪਾ ਕੇ ਗਿਆਰਾਂ ਸੌ ਤੀਹ ਚਾਲੀ ਰੁਪਏ ਦਾ ਜਿਹੜਾ ਇਹ ਕੋਰਸ ਤੁਹਾਨੂੰ ਪਊਗਾ, ਦੋ ਸਾਲ ਦੀ ਵੈਲਿਡਿਟੀ ਹੋਊਗੀ। ਤੇ ਸਭ ਤੋਂ ਵੱਡਾ ਤੇ ਮੇਨ ਆਫਰ ਕੀ ਹੈ ਜੀ ਆਪ ਜੀ ਨੂੰ ਕਿ ਇਸ ਦੇ ਜਿਹੜਾ ਤੁਸੀਂ ਗਿਆਰਾਂ ਸੌ ਤੀਹ ਰੁਪਏ ਭਰੋਗੇ, ਪੇ ਕਰੋਗੇ, ਤੇ ਜੋ ਮੇਨ ਮਨੀ ਹੋਊਗੀ ਹਜ਼ਾਰ ਰੁਪਇਆ, ਇਹ ਤੁਹਾਡੀ ਵਾਪਸ ਆਊਗੀ, ਠੀਕ ਹੈ। ਹੰਡਰਡ ਪਰਸੈਂਟ ਜਿਹੜੀ ਰਿਫੰਡ ਹੋਊਗੀ ਇਹ ਤੁਹਾਨੂੰ ਕਲਾਸ ਪਲੱਸ ਵੱਲੋਂ ਰਿਫੰਡ ਕੀਤੀ ਜਾਊਗੀ। ਸੋ ਮਤਲਬ ਇਹ ਤੁਹਾਡੀ ਮਨੀ ਬੈਕ ਗਰੰਟੀ ਹੈ ਜਿਹੜੀ ਉਹ ਤੁਹਾਨੂੰ ਦੇ ਰਿਹਾ ਤੁਹਾਡਾ ਇਹ YouTube channel. ਪੰਦਰਾਂ ਦਿਨਾਂ ਦੇ ਵਿੱਚ ਵਿੱਚ ਤੁਹਾਡਾ ਕੋਰਸ ਜਦੋਂ ਤੁਸੀਂ ਬਾਏ ਕਰ ਲਓਗੇ, ਜਿਵੇਂ ਮੰਨ ਲਓ ਤੁਸੀਂ ਅੱਜ ਬਾਏ ਕਰ ਲਿਆ, ਤਾਂ ਅੱਜ ਤੋਂ ਪੰਦਰਾਂ ਡੇਜ਼ ਦੇ ਵਿੱਚ ਵਿੱਚ ਜਿਹੜੇ ਤੁਹਾਡੀ ਖਰੀਦਦਾਰੀ ਹੈ ਉਹ ਜਿਹੜੀ ਹੈਗੀ ਹੈ ਵਾਪਸ ਹੋ ਜੂਗੀ, ਪਰ ਉਸ ਤੋਂ ਬਾਅਦ 'ਚ ਤੁਹਾਨੂੰ ਰਿਫੰਡ ਨਹੀਂ ਹੋਊਗੀ। ਇਹ ਗੱਲ ਨੂੰ ਜ਼ਰੂਰ ਧਿਆਨ 'ਚ ਰੱਖਣਾ। ਜੇ ਤੁਸੀਂ ਪੰਦਰਾਂ ਦਿਨਾਂ ਤੋਂ ਬਾਅਦ ਦੇ ਵਿੱਚ ਰਿਫੰਡ ਨੂੰ ਮਤਲਬ ਕਲੇਮ ਕਰਦੇ ਹੋ ਤਾਂ ਫਿਰ ਤੁਹਾਡਾ ਜਿਹੜਾ ਰਿਫੰਡ ਹੈ ਉਹ ਨਹੀਂ ਹੋਊਗਾ। ਇਹ ਚੀਜ਼ ਨੂੰ ਜ਼ਰੂਰ ਧਿਆਨ 'ਚ ਰੱਖਣਾ। ਜਿਵੇਂ ਅੱਜ ਤੁਸੀਂ ਕੋਰਸ ਬਾਏ ਕਰ ਲਿਆ, ਅਸੀਂ ਪੰਦਰਾਂ ਦਿਨਾਂ ਦੇ ਵਿੱਚ ਜਿਹੜਾ ਕ੍ਰਾਈਟੀਰੀਆ ਸਾਡਾ ਉਹ ਪੂਰਾ ਕਰਾਵਾਂਗੇ। ਤੁਹਾਨੂੰ ਲਾਈਵ ਕਲਾਸਾਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਕਰੰਟ ਪੋਲਿਟੀ ਦੀਆਂ ਦੇਵਾਂਗੇ, ਜਿਹਦੇ ਨਾਲ ਤੁਹਾਡੀ ਕੰਡੀਸ਼ਨ ਇਹ ਪਹਿਲੀ ਪੂਰੀ ਹੋ ਜਾਊਗੀ, ਠੀਕ ਹੈ। ਮੈਂ ਤੁਹਾਨੂੰ ਸਾਰੀ ਡਿਟੇਲ ਪੜ੍ਹ ਕੇ ਸੁਣਾਉਣਾ। Student can claim a refund within fifteen days of the course purchase date. ਇਹ ਤੁਹਾਡੇ ਲਈ ਜ਼ਰੂਰੀ ਹੈ, ਇਹ ਤੁਸੀਂ ਟਾਰਗੇਟ ਪੂਰਾ ਕਰਨਾ ਪੰਦਰਾਂ ਦਿਨਾਂ 'ਚ। Refund request is made after fifteen days course purchase will not be accepted. ਇਹ ਤੁਹਾਡੇ ਤੇ ਕੰਡੀਸ਼ਨ ਹੈ। ਜੇ ਤੁਸੀਂ ਪੰਦਰਾਂ ਦਿਨ ਤੋਂ ਬਾਅਦ ਚ ਕਲੇਮ ਕਰਦੇ ਹੋ ਤਾਂ ਫਿਰ ਤੁਹਾਡਾ ਰਿਫੰਡ ਨਹੀਂ ਹੋਵੇਗਾ, ਠੀਕ ਹੈ ਜੀ। ਸੋ ਉਸ ਦੇ ਲਈ ਜਿਹੜਾ ਤੁਹਾਡਾ ਇਹ ਰਿਫੰਡ ਹੈਗਾ ਤੁਹਾਨੂੰ ਤਾਂ ਹੀ ਮਿਲੂਗਾ ਜੇ ਤੁਸੀਂ ਪਹਿਲੇ ਪੰਦਰਾਂ ਦਿਨ ਇਹ ਕਲਾਸਾਂ ਦੇਖੋਗੇ, ਠੀਕ ਹੈ ਜੀ, ਕੋਰਸ ਬਾਏ ਕਰਕੇ ਤੇ ਕਲਾਸਾਂ ਦੇ ਅੱਗੇ ਕ੍ਰਾਈਟੀਰੀਆ ਨੇ ਜਿਹੜੇ ਇੱਕ ਦੋ ਪੂਰੇ ਕਰੋਗੇ, ਫਿਰ ਤੁਹਾਨੂੰ ਉਹ ਰਿਫੰਡ ਮਿਲੂਗਾ, ਅਦਰਵਾਈਜ਼ ਤੁਹਾਨੂੰ ਰਿਫੰਡ ਨਹੀਂ ਮਿਲੂਗਾ। ਇਹ ਮਤਲਬ ਕੰਪਨੀ ਦੀਆਂ ਕੰਡੀਸ਼ਨਾਂ ਨੇ। ਸੋ ਕਿਰਪਾ ਕਰਕੇ ਇਸ ਗੱਲ ਦਾ ਤੁਸੀਂ ਜ਼ਰੂਰ ਧਿਆਨ ਰੱਖਣਾ, ਠੀਕ ਹੈ, ਕਿਉਂਕਿ ਇਸ ਦੇ ਲਈ ਫਿਰ ਸਾਡਾ ਅਦਾਰਾ ਜਿਹੜਾ ਹੈਗਾ ਤੁਹਾਡਾ ਉਹ ਰਿਸਪੌਂਸੀਬਲ ਨਹੀਂ ਰਹਿੰਦਾ ਜੇ ਤੁਸੀਂ ਇਹ ਕੰਡੀਸ਼ਨਾਂ ਪੂਰੀਆਂ ਨਹੀਂ ਕਰਦੇ। ਇਹ ਕੰਡੀਸ਼ਨਾਂ ਪੂਰੀਆਂ ਕਰਨ ਦੇ ਬਾਅਦ ਦੇ ਵਿੱਚ ਕੀ ਹੈ, ਪੰਦਰਾਂ ਦਿਨਾਂ ਦੇ ਵਿੱਚ ਅਸੀਂ ਕੰਡੀਸ਼ਨ ਤੁਹਾਨੂੰ ਪੂਰੀਆਂ ਕਰਕੇ ਕੀ ਦੇਣੀਆਂ, ਦੋ ਤੋਂ ਕੀ ਆਪਾਂ ਚਾਰ ਜਾਂ ਛੇ ਤੁਹਾਨੂੰ ਇਹ ਕਲਾਸਾਂ ਦੇ ਦੇਣੀਆਂ ਪੰਦਰਾਂ ਦਿਨਾਂ ਦੇ ਵਿੱਚ ਲਾਈਵ, ਜਿਹੜੀਆਂ ਕਰੰਟ ਦੇ ਨਾਲ ਜਾਂ ਕੋਈ ਹੋਰ ਵੀ ਜੋ ਵੀ ਨਵਾਂ ਐਡ ਹੋਇਆ ਹੋਊਗਾ ਨਾ ਤੁਹਾਡੇ, ਜਿੰਨਾ ਵੀ ਕੁਝ ਨਵਾਂ ਆਪਾਂ ਤੋਂ ਵੱਧ ਤੋਂ ਵੱਧ ਐਡ ਕੀਤਾ ਜਾਊਗਾ, ਉਹ ਤੁਹਾਨੂੰ ਇਹ ਲਾਈਵ ਕਲਾਸਾਂ ਦੇ ਵਿੱਚ ਦੇਵਾਂਗੇ, ਠੀਕ ਹੈ। ਪੰਦਰਾਂ ਦਿਨਾਂ ਦੇ ਵਿੱਚ ਵਿੱਚ ਆਪਾਂ ਦੋ ਤੋਂ ਜਿਹੜੀਆਂ ਹੈਗੀਆਂ ਛੇ ਦੇ ਕਰੀਬ ਤੁਹਾਨੂੰ ਕਲਾਸਾਂ ਲਾਈਵ ਦੇ ਦਾਂਗੇ। ਇਹਦੇ ਵਿੱਚ ਕੰਡੀਸ਼ਨ ਕੀ ਹੈ ਕਿ ਜਿਹੜਾ ਵੀ ਕੋਰਸ ਨੂੰ ਬਾਏ ਕਰੂਗਾ, ਇਹਨਾਂ ਪੰਦਰਾਂ ਦਿਨਾਂ ਦੇ ਵਿੱਚ, ਅੱਜ ਤੋਂ ਲੈ ਕੇ ਆਉਣ ਵਾਲੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਉਹ ਇਹਨਾਂ ਕਲਾਸਾਂ ਨੂੰ ਜ਼ਰੂਰ ਅਟੈਂਡ ਕਰੂਗਾ। ਸਭ ਤੋਂ ਪਹਿਲੀ ਕੰਡੀਸ਼ਨ ਇਹ ਆ, ਤੁਸੀਂ ਉਹ ਲਾਈਵ ਕਲਾਸ ਅਟੈਂਡ ਜ਼ਰੂਰ ਕਰਨੀ ਹੋਊਗੀ ਐਪ ਦੇ ਥਰੂ ਐਪ ਦੇ ਥਰੂ ਕੋਰਸ ਬਾਏ ਕਰਨ ਤੋਂ ਬਾਅਦ, ਠੀਕ ਹੈ। ਤੇ ਫਿਰ ਉਸ ਤੋਂ ਬਾਅਦ 'ਚ ਜਿਹੜਾ ਹੈਗਾ ਤੁਹਾਡਾ ਕ੍ਰਾਈਟੀਰੀਆ ਤੇ ਤੁਹਾਡਾ ਪ੍ਰੋਗਰਾਮ ਅਗਲਾ ਰਹੂਗਾ, ਜਿਹੜਾ ਤੁਹਾਡੇ ਲਈ ਦੋ ਸਾਲ ਵੈਲਿਡਿਟੀ ਰਹੂਗੀ। ਤੇ ਜਿਹੜੀਆਂ ਕੋਰਸ ਕਲਾਸਾਂ ਰਿਕਾਰਡਡ ਹੋ ਕੇ ਤੁਹਾਡੇ ਕੋਲ ਹੀ ਆ ਜਾਣੀਆਂ ਐਪ ਦੇ ਵਿੱਚ, ਇਹ ਵੀ ਦੋ ਸਾਲ ਦੇ ਲਈ ਵੈਲਿਡ ਰਹਿਣਗੀਆਂ। ਅੱਗੇ ਤੁਹਾਡੇ ਲਈ ਹੋਰ ਇਹਦੇ ਵਿੱਚ ਕੰਡੀਸ਼ਨ ਕੀ ਹੈ ਜੀ ਮੇਨ? ਕਹਿੰਦੇ you have completed attendance in more fifteen percent, ਜਿਹੜੇ ਮਤਲਬ ਤੁਹਾਡੇ ਪੰਜਾਹ ਪਰਸੈਂਟ ਟੋਟਲ ਵੀਡੀਓ ਤੇ ਲਾਈਵ ਕਲਾਸਾਂ, ਜੋ ਤੁਹਾਡੀਆਂ ਕਲਾਸਾਂ ਅਪਲੋਡ ਨੇ ਸਿਲੇਬਸ ਦੀਆਂ, ਉਹਨਾਂ ਸਾਰੀਆਂ ਦਾ ਤੁਸੀਂ ਜੇ ਪੰਜਾਹ ਪਰਸੈਂਟ ਕ੍ਰਾਈਟੀਰੀਆ ਦੇਖ ਲੈਂਦੇ ਹੋ, ਠੀਕ ਹੈ, offered in the course of hundred hours to video consumptions, ਯਾਨੀ ਕਿ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਤੁਸੀਂ ਘੱਟ ਤੋਂ ਘੱਟ ਸੌ ਘੰਟਾ ਜਿਹੜੀਆਂ ਕਲਾਸਾਂ ਨੇ ਉਹ ਦੇਖਣੀਆਂ ਨੇ, ਸੌ ਘੰਟਾ ਉਹ ਕਲਾਸਾਂ ਦੇਖਣੀਆਂ ਨੇ, ਤੇ ਜਾਂ ਟੋਟਲ ਵੀਡੀਓ ਹੈ ਜਿਹੜੀਆਂ ਉਹਨਾਂ ਦਾ ਪੰਜਾਹ ਪਰਸੈਂਟ, ਮਤਲਬ ਜੇ ਤੁਸੀਂ ਪੰਜਾਹ ਪਰਸੈਂਟ ਦੇਖ ਲਿਆ ਤਾਂ ਕਹਿਣ ਤੋਂ ਭਾਵ ਤੁਹਾਡਾ ਸੌ ਆਵਰ ਪੂਰਾ ਹੋ ਗਿਆ। ਮੰਨ ਲਓ ਆਪਣੀਆਂ ਪੰਜਾਹ ਚਾਲੀ ਕਲਾਸਾਂ, ਇਹਦੇ ਵਿੱਚੋਂ ਘੱਟ ਤੋਂ ਘੱਟ ਤੁਸੀਂ ਵੀਹ ਕਲਾਸਾਂ ਦੇਖਣੀਆਂ ਹੋਣਗੀਆਂ, ਠੀਕ ਹੈ ਜੀ। ਇਸ ਦੇ ਵਿੱਚੋਂ ਤੁਸੀਂ ਵੀਹ ਕਲਾਸਾਂ ਜਿਹੜੀਆਂ ਉਹ ਦੇਖਣੀਆਂ ਹੋਣਗੀਆਂ ਸ਼ੁਰੂ ਤੋਂ ਲੈ ਕੇ ਐਂਡ ਤੱਕ, ਚਾਹੇ ਤੁਸੀਂ ਮਤਲਬ ਉਸ ਕਲਾਸਾਂ ਨੂੰ ਸੁਣਨਾ ਜਾਂ ਤੁਹਾਡਾ ਸੁਣਿਆ ਹੋਇਆ ਜਾਂ ਤੁਸੀਂ ਨਹੀਂ ਸੁਣਨਾ, ਪਰ ਉਹ ਤੁਸੀਂ ਤੁਹਾਨੂੰ ਪਲੇ ਕਰਨੀਆਂ ਪੈਣਗੀਆਂ ਤੁਹਾਡੀ ਐਪ ਦੇ ਵਿੱਚ। ਤੁਸੀਂ ਉਹਨੂੰ ਪਲੇ ਕਰਕੇ ਵੀ ਛੱਡ ਸਕਦੇ ਹੋ ਅਤੇ ਸੁਣ ਵੀ ਸਕਦੇ ਹੋ। ਸੁਣ ਲਓਗੇ, ਵਧੀਆ ਗੱਲ ਹੈ, ਐਕਸਪਲੇਨੇਸ਼ਨ ਹੀ ਮਿਲੂਗੀ, ਬਾਅਦ ਦੇ ਵਿੱਚ ਵੀ ਸੁਣੋਗੇ, ਠੀਕ ਹੈ, ਜਦੋਂ ਵੀ ਪੋਸਟਾਂ ਆਉਂਦੀਆਂ ਉਦੋਂ ਵੀ ਸੁਣੋਗੇ। ਤਾਂ ਉਹਦੇ ਨਾਲੋਂ ਬੈਸਟ ਇਹ ਤਰੀਕਾ ਵੀ ਤੁਸੀਂ ਸਾਰੀਆਂ ਕਲਾਸਾਂ ਨੂੰ ਪੰਦਰਾਂ ਦਿਨਾਂ ਦੇ ਵਿੱਚ ਘੱਟ ਤੋਂ ਘੱਟ ਇਕੱਲੀਆਂ ਕਲਾਸਾਂ ਨੂੰ ਸੁਣੋ। ਸਭ ਤੋਂ ਮੈਂ ਤੁਹਾਨੂੰ ਇਹ ਰਿਫੰਡ ਪਾਲਿਸੀ ਦਾ ਫਾਇਦਾ ਲੈਣ ਦਾ ਤਰੀਕਾ ਦੱਸਦਾ ਕਿ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਕੋਰਸ ਬਾਏ ਕਰਕੇ ਤੁਸੀਂ ਮੰਨ ਲਓ ਕੱਲ੍ਹ ਤੋਂ ਮੈਂ ਤੁਹਾਨੂੰ ਡੇਟ ਪਾ ਦੂੰਗਾ, ਉਹ ਸਾਰੀ ਡਿਟੇਲ ਤੁਹਾਨੂੰ ਥੰਬਨੇਲ ਦੇ ਵਿੱਚ ਸ਼ੋਅ ਹੋਈ ਜਾ ਹੋ ਜੂਗੀ, ਅਤੇ ਬਾਕੀ ਗਰੁੱਪਾਂ ਦੇ ਵਿੱਚ WhatsApp group join ਕਰ ਲਓ, ਉੱਥੇ ਤੁਹਾਨੂੰ ਡਿਟੇਲ ਸ਼ੋਅ ਹੋ ਜੂਗੀ। ਤੁਹਾਡੇ ਕੋਲੇ ਕ੍ਰਾਈਟੀਰੀਆ ਕੀ ਹੈ ਜੀ? ਪੰਦਰਾਂ ਦਿਨਾਂ ਦੇ ਵਿੱਚ ਵਿੱਚ ਤੁਸੀਂ ਇਹਨਾਂ ਸਾਰੀਆਂ ਕਲਾਸਾਂ ਨੂੰ ਸੁਣੋਗੇ, ਠੀਕ ਹੈ, ਜਾਂ ਕਹਿ ਲਓ ਕਿ ਪੰਜਾਹ ਪਰਸੈਂਟ ਕਲਾਸਾਂ ਨੂੰ ਸੁਣੋਗੇ। ਜਿਹੜਾ ਲਾਈਵ ਵਾਲਾ ਤੁਹਾਡੇ 'ਤੇ ਕੰਡੀਸ਼ਨ ਹੈ, ਤੁਹਾਡੀ ਅਸੀਂ ਕਲੀਅਰ ਕਰਾਵਾਂਗੇ। ਇਹਦੇ ਵਿੱਚ ਤੁਸੀਂ ਕੀ ਕਰਨਾ ਹੋਊਗਾ? ਤੁਸੀਂ ਇਸ ਲਾਈਵ ਨੂੰ ਜਿਹੜਾ ਹੈਗਾ ਜੀ ਅਟੈਂਡ ਜ਼ਰੂਰ ਕਰਨਾ ਹੋਊਗਾ, ਮਤਲਬ ਇਹਨੂੰ ਅਟੈਂਡ ਜ਼ਰੂਰ ਕਰਨਾ ਹੋਊਗਾ। ਲਾਈਵ ਹੋਊਗੀ ਇਹ ਤੁਹਾਡੇ, ਜਦੋਂ ਤੁਸੀਂ ਕੋਰਸ ਬਾਏ ਕਰੋਗੇ G N D S academy app ਤੋਂ, ਫਿਰ ਇਹ ਤੁਹਾਡਾ ਲਾਈਵ ਉਹਦੇ ਵਿੱਚ ਇਨੇਬਲ ਹੋ ਜਾਊਗਾ ਅਤੇ ਉੱਥੇ ਤੁਹਾਨੂੰ ਨੋਟੀਫਿਕੇਸ਼ਨ ਆ ਜਾਇਆ ਕਰੂਗਾ। ਬਾਕੀ ਆਪਾਂ ਗਰੁੱਪ ਦੇ ਵਿੱਚ ਜਿਹੜੇ ਪੇਡ ਸਾਥੀ ਨੇ, ਪਹਿਲਾਂ ਹੀ ਦੂਜੇ ਪਹਿਲਾਂ ਦੇ ਮਤਲਬ ਐਪ ਦੇ ਥਰੂ ਆਪਾਂ ਤੋਂ ਕੋਰਸ ਬਾਏ ਕਰ ਚੁੱਕੇ ਨੇ, ਉਹਨਾਂ ਦੇ ਲਈ ਇਹ ਆਫਰ ਖਾਸ ਕਰਕੇ ਲਾਹੇਵੰਦ ਰਹਿਣ ਵਾਲਾ, ਕਿਉਂਕਿ ਉਹ ਅੱਗੇ ਵੀ ਜਾ ਕੇ ਮਤਲਬ ਇਸ ਦਾ ਫਾਇਦਾ ਉਠਾ ਸਕਦੇ ਨੇ, ਅਤੇ ਖਾਸ ਕਰਕੇ ਜਿਹੜੇ ਨਵੇਂ ਸਾਥੀ ਸਾਡੇ ਨਾਲ ਜੁੜਨਾ ਚਾਹੁੰਦੇ ਨੇ ਉਹਨਾਂ ਦੇ ਲਈ ਵੀ ਇਹ ਮੋਰ ਬੈਨੀਫਿਸ਼ਅਲ ਰਹਿਣ ਵਾਲਾ। ਉਸ ਤੋਂ ਬਾਅਦ 'ਚ ਜਦੋਂ ਤੁਹਾਡਾ ਜੀ ਪੰਜਾਹ ਪਰਸੈਂਟ ਕ੍ਰਾਈਟੀਰੀਆ ਜੇ ਤੁਸੀਂ ਪੂਰਾ ਕਰਦੇ ਹੋ, ਠੀਕ ਹੈ, ਇਹ ਨਹੀਂ ਗਾ ਵੀ ਤੁਸੀਂ ਕਹਤਾ ਵੀ ਅਸੀਂ ਕਰਤਾ, ਕਿਉਂਕਿ ਉਹ ਸਾਰਾ ਡਾਟਾ ਜਿਹੜਾ ਤੁਹਾਡਾ ਫਿਫਟੀ ਪਰਸੈਂਟ ਦਾ ਉਹ ਤੁਹਾਡੇ ਮਤਲਬ ਜਿਹੜੀ ਆਪਣੀ ਹੈਗੀ ਹੈ ਟੀਮ ਜਿਹਦੇ ਨਾਲ ਆਪਾਂ ਮਤਲਬ ਵਰਕ ਕਰ ਰਹੇ ਹਾਂ, ਕੰਪਨੀ ਕਲਾਸ ਪਲੱਸ ਦੇ ਨਾਲ, ਉਹਨਾਂ ਨੇ ਤੁਹਾਨੂੰ ਇਹ ਰਿਫੰਡ ਕਰਨਾ ਸਾਰਾ। ਤੁਹਾਡੇ G N D S academy ਦਾ ਅਦਾਰਾ ਜਿਹੜਾ ਹੈਗਾ, ਉਹ ਸਿਰਫ ਤੁਹਾਨੂੰ ਇਸ ਦੇ ਵਿੱਚ ਮਦਦ ਕਰਦਾ ਕੰਡੀਸ਼ਨਾਂ ਦੇ ਵਿੱਚ। ਇਹ ਤੁਹਾਨੂੰ ਉਹਨਾਂ ਨੇ ਅਪਲੋਡ ਕਰਤੀਆਂ, ਤੁਹਾਡੇ ਅਦਾਰੇ ਨੇ, ਅਸੀਂ ਇਹ ਚੀਜ਼ਾਂ ਅਪਲੋਡ ਕਰਤੀਆਂ ਐਪ ਦੇ ਵਿੱਚ, ਠੀਕ ਹੈ, ਇਹ ਤੁਹਾਡੀਆਂ ਅਸੀਂ ਲਾਵਾਂਗੇ। ਤੇ ਜਿਹੜਾ ਉਹਨਾਂ ਦਾ ਪੰਜਾਹ ਪਰਸੈਂਟ ਵਾਚ ਟਾਈਮ ਹੈ, ਯਾਨੀ ਕਿ ਸੌ ਸੌ ਘੰਟਾ ਤੁਸੀਂ ਜਿਹੜਾ ਉਹਨਾਂ ਨੂੰ ਦੇਖਣਾ, ਉਹ ਤੁਸੀਂ ਹੀ ਦੇਖਣਾ ਤੇ ਤੁਹਾਨੂੰ ਦੇਖਣਾ ਹੀ ਪਊਗਾ, ਕਿਉਂਕਿ ਉਹ ਡਾਟਾ ਸ਼ੇਅਰ ਹੋ ਜਾਣਾ, ਉਹਨਾਂ ਨੂੰ ਵੀ ਪਤਾ ਲੱਗ ਜਾਣਾ ਤੇ ਤੁਸੀਂ ਵੀ ਝੂਠ ਨਹੀਂ ਬੋਲ ਸਕਦੇ। ਇਸ ਕਰਕੇ ਫਿਰ ਤੁਸੀਂ ਕਲੇਮ ਕਰਨ ਦਾ ਢੰਗ ਤਰੀਕਾ ਕੀ ਹੈ ਜੀ? How to these terms ensure the learners have activity engaged with the course content, giving it a fair trial before deciding. ਠੀਕ ਹੈ, ਤੁਸੀਂ ਮਤਲਬ ਇਹਦਾ ਜਿਹੜਾ ਹੈਗਾ ਧਿਆਨ ਦੇ ਨਾਲ ਦੇਖਣਾ। How to refund request ਕਿਵੇਂ ਕਰਨੀ ਹੈ? ਤੁਸੀਂ ਜਦੋਂ ਕੋਰਸ ਨੂੰ ਬਾਏ ਕਰ ਲਿਆ, ਉਸ ਤੋਂ ਬਾਅਦ ਕਲੇਮ your refund ਤੇ ਕਲਿੱਕ ਕਰਨਾ, ਠੀਕ ਹੈ ਜੀ। ਫਿਰ ਤੁਸੀਂ ਪਲੀਜ਼ ਫੋਲੋ these steps. ਜਦੋਂ ਤੁਹਾਨੂੰ ਤੁਹਾਡੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਤੁਸੀਂ ਜਦੋਂ ਵੀ ਆਪਦਾ ਵਾਚ ਟਾਈਮ ਸੌ ਘੰਟਾ ਤੁਸੀਂ ਵੀਡੀਓ ਦੇਖ ਲਈਆਂ ਤੇ ਆਪਾਂ ਲਾਈਵ ਕਲਾਸਾਂ ਘੱਟ ਤੋਂ ਘੱਟ ਦੋ ਆ ਜਿਹੜੀਆਂ ਉਹ ਤੁਹਾਨੂੰ ਦੇਤੀਆਂ, ਇਹ ਤੁਹਾਨੂੰ ਦੇ ਦਾਂਗੇ ਜਦੋਂ ਵੀ ਸਾਡੇ ਬਾਏ ਆ ਗਏ ਬਾਇਰ ਕੋਰਸ ਇਸ ਦੇ ਵਿੱਚ, ਠੀਕ ਹੈ, ਨਵੇਂ ਜਿੰਨੇ ਵੀ, ਚਲੋ ਪੁਰਾਣਿਆਂ ਨੂੰ ਤਾਂ ਬੈਨੀਫਿਟ ਮਿਲਣਾ ਹੀ ਮਿਲਣਾ ਜਿਹੜੇ ਕੋਰਸ ਬਾਏ ਕਰਦੇ ਨੇ ਇੱਥੋਂ, ਠੀਕ ਹੈ ਜੀ। ਤੇ ਜਿਹੜੇ ਹੁਣ ਨਵੇਂ ਸਾਥੀ ਕੋਰਸ ਬਾਏ ਕਰਨਗੇ, ਉਹ ਕੀ ਹੈ, ਉਹ ਦੋ ਕਲਾਸਾਂ ਆਪਣੀਆਂ ਲਾਈਵ ਅਟੈਂਡ ਕਰਨਗੇ ਤੇ ਜਿਹੜਾ ਹੈਗਾ ਜੀ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਤੁਸੀਂ ਜਿਹੜਾ ਸੌ ਘੰਟਾ ਜਿਹੜਾ ਉਹ ਵਾਚ ਟਾਈਮ ਪੂਰਾ ਕਰਦੇ ਹੋ। ਸਾਡੇ ਵੱਲੋਂ ਚਾਰਾਂ ਦਿਨਾਂ ਦੇ ਵਿੱਚ ਤੁਸੀਂ ਉਹ ਟਾਈਮ ਪੂਰਾ ਕਰ ਲਓ, ਚਾਹੇ ਦਸਾਂ ਦਿਨਾਂ ਦੇ ਵਿੱਚ ਪੂਰਾ ਕਰ ਲਓ, ਚਾਹੇ ਪੰਦਰਾਂ ਦਿਨਾਂ ਦੇ ਵਿੱਚ, ਜਦੋਂ ਵੀ ਤੁਹਾਡਾ ਮਤਲਬ ਸੌ ਘੰਟਾ ਪੂਰਾ ਹੁੰਦਾ। ਕਲਾਸਾਂ ਦੇ ਹਿਸਾਬ ਨਾਲ ਜੇ ਔਸਤ ਆਪਾਂ ਲਾਈਏ ਚਾਲੀ ਮਿੰਟ ਦੀ ਕਲਾਸ ਇੱਕ, ਤਾਂ ਤੁਸੀਂ ਪੰਦਰਾਂ ਕਲਾਸਾਂ ਦੇ ਵਿੱਚ ਇਹ ਟਾਰਗੇਟ ਪੂਰਾ ਕਰਦੇ ਹੋ। ਜੇ ਤੁਹਾਡੀਆਂ ਚਾਲੀ ਕਲਾਸਾਂ ਨੇ ਮੰਨ ਲਓ, ਤਾਂ ਤੁਸੀਂ ਵੀਹ ਕਲਾ ਕਲਾਸਾਂ ਦੇ ਵਿੱਚ ਇਹ ਟਾਰਗੇਟ ਪੂਰਾ ਕਰਦੇ ਹੋ। ਜੇ ਤੁਹਾਡੀਆਂ ਪੰਜਾਹ ਕਲਾਸਾਂ ਨੇ ਤਾਂ ਤੁਸੀਂ ਜਿਹੜਾ ਹੈਗਾ ਪੱਚੀ ਕਲਾਸਾਂ ਦੇ ਵਿੱਚ ਇਹ ਟਾਰਗੇਟ ਪੂਰਾ ਕਰ ਸਕਦੇ ਹੋ। ਸੋ ਇਹ ਕਲਾਸਾਂ ਤੁਸੀਂ ਤੁਹਾਡੇ ਤੇ ਡਿਪੈਂਡ ਹੈ ਵੀ ਤੁਸੀਂ ਇਹ ਪੈਸੇ ਨੂੰ ਆਪਦੇ ਨੂੰ ਵਾਪਸ ਲੈਣ ਦੇ ਲਈ, ਜਿਹੜਾ ਤੁਸੀਂ ਉਹ ਹਜ਼ਾਰ ਰੁਪਇਆ ਭਰਿਆ, ਉਹਨੂੰ ਵਾਪਸ ਲੈਣ ਦੇ ਲਈ ਤੁਸੀਂ ਇਹਨੂੰ ਚਾਰਾਂ ਦਿਨਾਂ 'ਚ ਵੀ ਪੂਰਾ ਕਰ ਸਕਦੇ ਹੋ ਭਾਈ, ਠੀਕ ਹੈ, ਤੇ ਤੁਸੀਂ ਦਸ ਦਿਨ 'ਚ ਵੀ ਪੂਰਾ ਕਰ ਸਕਦੇ ਹੋ। ਜੇ ਪੰਦਰਾਂ ਦਿਨਾਂ ਤੋਂ ਲੇਟ ਹੁੰਦੇ ਹੋ ਤਾਂ ਫਿਰ ਤੁਸੀਂ ਇਹਦੇ ਲਈ ਐਲੀਜੀਬਲ ਨਹੀਂ ਰਹੋਗੇ, ਇਹ ਕੰਡੀਸ਼ਨ ਹੈ ਤੁਹਾਡੇ ਤੇ। ਉਸ ਤੋਂ ਬਾਅਦ ਤੁਸੀਂ ਸਕਰੋਲ ਕਰਨਾ ਹੈ, ਠੀਕ ਹੈ ਜੀ, ਤੇ ਨੀਚੇ ਜਿਹੜਾ WhatsApp ਹੈ ਉੱਤੇ ਜਾ ਕੇ ਰਿਡਾਇਰੈਕਟ ਕਰਨਾ, ਤੇ ਉਹ WhatsApp ਤੁਹਾਨੂੰ ਮਤਲਬ ਉੱਥੇ ਲੈ ਜਾਊਗਾ ਰਿਫੰਡ ਪਾਲਿਸੀਜ਼ ਤੇ ਅੱਗੇ ਜਿਹੜਾ ਹੈਗਾ ਤੁਹਾਡਾ ਕਲਾਸ ਪਲੱਸ ਦਾ ਪਲੇਟਫਾਰਮ ਆ, ਉੱਥੇ ਰਿਫੰਡ ਪਾਲਿਸੀਜ਼ ਤੇ ਅੱਗੇ ਲੈ ਜਾਊਗਾ। ਸੋ ਉੱਥੋਂ ਤੁਹਾਨੂੰ ਪਤਾ ਲੱਗ ਜਾਊਗਾ ਵੀ ਤੁਸੀਂ ਇਹਦੇ ਲਈ ਐਲੀਜੀਬਲ ਹੋਗੇ ਜਾਂ ਨਹੀਂ ਹੋਗੇ। ਇਹ ਜਾਣਕਾਰੀ ਸੀਗੀ ਤੁਹਾਡੇ ਲਈ। ਹੁਣ ਅੱਗੇ ਢੰਗ ਤਰੀਕਾ ਦੱਸਦੇ ਹਾਂ। ਜਿਵੇਂ ਇਹ ਤੁਹਾਨੂੰ ਆਪਣੇ ਐਪ ਦੇ ਵਿੱਚ ਇਹ ਥੰਬਨੇਲ ਸ਼ੋ ਹੋਵੇਗਾ, lecturer Poltical Science ਦਾ ਇਹ ਕੋਰਸ ਹੈ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਪੀਡੀਐਫ ਹੈ ਤੇ ਵੀਡੀਓ ਕਲਾਸਾਂ ਨੇ। ਪੀਡੀਐਫ ਦੇ ਵਿੱਚ ਕੀ ਹੈ ਜੀ? ਤੁਹਾਨੂੰ ਨੋਟਸ ਨੇ ਜਿਨ੍ਹਾਂ ਨੂੰ ਤੁਸੀਂ ਜਿਹੜਾ ਹੈਗਾ ਲਿਖ ਸਕਦੇ ਹੋ, ਪੜ੍ਹ ਸਕਦੇ ਹੋ, ਰੀਡ ਆਊਟ ਕਰ ਸਕਦੇ ਹੋ, ਪਰ ਪ੍ਰਿੰਟ ਆਊਟ ਨਹੀਂ, ਠੀਕ ਹੈ, ਨਾਨ ਪ੍ਰਿੰਟੇਬਲ ਨੇ। ਇੱਥੇ ਤੁਹਾਨੂੰ ਜਿਹੜੀਆਂ ਵੀਡੀਓਜ਼ ਨੇ, ਸਾਰੀਆਂ ਕਲਾਸਾਂ ਤੇ ਇਕੱਲੇ ਇਕੱਲੇ ਟੌਪਿਕ ਦੀਆਂ ਵੀਡੀਓਜ਼ ਮਿਲਣਗੀਆਂ। ਲਾਈਵ ਕਲਾਸਾਂ ਤੁਹਾਡੀਆਂ, ਉਹ ਉਹ ਕ੍ਰਾਈਟੀਰੀਆ ਤੁਹਾਡਾ ਅਸੀਂ ਪੂਰਾ ਕਰਾਂਗੇ, ਦੋ ਤੋਂ ਚਾਰ, ਹੋ ਸਕਦਾ ਆਪਾਂ ਛੇ ਕਲਾਸਾਂ ਤੱਕ ਵੀ ਲੈ ਜਾਈਏ।
ਉਸ ਤੋਂ ਬਾਅਦ 'ਚ ਜਿਹੜਾ ਮਨੀ ਬੈਕ ਗਰੰਟੀ ਹੈ, ਮਨੀ ਬੈਕ ਗਰੰਟੀ ਦੇ ਵਿੱਚ ਕੀ ਹੈ ਜੀ, ਇਹ ਤੁਹਾਡਾ ਆਫਰ ਜਿਹੜਾ ਕਲਾਸ ਪਲੱਸ ਦੇ ਰਿਹਾ ਤੁਹਾਨੂੰ ਇੱਕ ਸੌ ਪੈਂਹਠ ਰੁਪਏ ਦੇ ਵਿੱਚ ਇਹ ਤੁਹਾਨੂੰ ਮਿਲ ਜਾਣਾ, ਠੀਕ ਹੈ। ਅਤੇ ਇਹ ਇਹਨੂੰ ਤੁਸੀਂ ਰਿਮੂਵ ਨਹੀਂ ਕਰਨਾ, ਇੱਥੇ ਕਿਤੇ ਰਿਮੂਵ 'ਤੇ ਨਾ ਕਲਿੱਕ ਕਰ ਦਿਓ, ਫੇਰ ਨਹੀਂ ਤੁਹਾਨੂੰ ਇਹਦਾ ਫਾਇਦਾ ਮਿਲਣਾ। ਤੁਸੀਂ ਇੱਥੇ ਕਲਿੱਕ ਕਰਨਾ। ਤੁਸੀਂ ਪੇ ਕਰ ਰਹੇ ਹੋ ਤੇਰ੍ਹਾਂ ਸੌ ਚੌਦਾਂ ਰੁਪਏ, ਠੀਕ ਹੈ ਜੀ, ਵਿਦ ਟੈਕਸ ਲਾ ਕੇ ਸਾਰਾ ਕੁਛ। ਵੈਸੇ ਆਪਣਾ ਕੋਰਸ ਇਹ ਜਿਹੜਾ ਸੀਗਾ ਹੈਗਾ ਸੀਗਾ ਇੱਕੀ ਸੌ ਨੜਿਨਵੇਂ ਦਾ ਸੀਗਾ, ਟੈਕਸ ਵਗੈਰਾ ਲਾ ਕੇ ਆਪਾਂ ਨੂੰ ਚੌਵੀ ਸੌ ਦਾ ਪੈਂਦਾ ਸੀ ਸਟੂਡੈਂਟਸ ਨੂੰ, ਅਤੇ ਇਹਨੂੰ ਆਪਾਂ ਪਹਿਲਾਂ ਹੀ ਫਿਫਟੀ ਪਰਸੈਂਟ ਡਿਸਕਾਊਂਟ ਹੈ ਜਿਹੜਾ ਆਪਣੇ ਵੱਲੋਂ ਹੀ ਕਰਤਾ ਸੀ। ਉਸ ਤੋਂ ਬਾਅਦ 'ਚ ਜਿਹੜਾ ਹੁਣ ਤੁਹਾਡੇ ਲਈ ਜਿਹੜਾ ਆਪਣਾ ਕਲਾਸ ਪਲੱਸ ਡਿਸਕਾਊਂਟ ਲੈ ਕੇ ਆਇਆ, ਮਤਲਬ ਕੰਪਨੀ ਡਿਸਕਾਊਂਟ ਲੈ ਕੇ ਆਈ ਹੈ ਜਿਹੜੀ, ਉਹਦੇ ਵਿੱਚ ਕੀ ਹੈਗਾ ਕਿ ਉਹਦੇ ਵਿੱਚ ਤੁਹਾਨੂੰ ਇਹ ਜਿਹੜਾ ਹੈਗਾ ਇੰਨੇ ਦਾ ਕੋਰਸ ਪੈ ਰਿਹਾ, ਠੀਕ ਹੈ, ਅਤੇ ਇੱਕ ਸੌ ਪੈਂਹਠ ਰੁਪਏ ਚਲੋ ਇਹ ਲਾ ਲਓ। ਇਸ ਤੋਂ ਬਾਅਦ ਦੇ ਵਿੱਚ ਤੁਹਾਨੂੰ ਇਹ ਪੈਸੇ ਆ ਜਿਹੜੇ ਰਿਫੰਡ ਹੋ ਜਾਣੇ ਨੇ। ਜਦੋਂ ਤੁਸੀਂ ਬਾਏ ਨਾਓ 'ਤੇ ਕਲਿੱਕ ਕਰ ਲਿਆ, ਸਾਰਾ ਕੁਛ ਤੁਹਾਡੇ ਕੋਲੇ ਅਨਲੌਕ ਹੋ ਜਾਣਾ। ਜਦੋਂ ਅਨਲੌਕ ਹੋ ਗਿਆ, ਉਸ ਤੋਂ ਬਾਅਦ 'ਚ ਜਿਹੜੀਆਂ ਇਹ ਕੰਡੀਸ਼ਨਾਂ ਨੇ ਇਹਨਾਂ ਨੂੰ ਖਾਸ ਕਰਕੇ ਤੁਸੀਂ ਫੋਲੋ ਕਰਨਾ, ਕਿਉਂਕਿ ਇਸ ਤੋਂ ਬਾਅਦ 'ਚ ਤੁਸੀਂ ਜਿਹੜੇ ਨੋਨ ਰਿਫੰਡ ਹੋ ਜਾਓਗੇ ਜਿਨ੍ਹਾਂ ਨੂੰ ਨਹੀਂ ਪੂਰਾ ਕਰਦੇ। ਹਾਂ, ਲਾਈਵ ਕਲਾਸਾਂ ਦੀ ਸ਼ਿਓਰਟੀ ਜਿਹੜੀ ਉਹ ਸਾਡੀ ਹੋਊਗੀ, ਉਹ ਮੈਂ ਤੁਹਾਡੀਆਂ ਕਲਾਸਾਂ ਲਾਊਂਗਾ, ਇਹ ਮੇਰਾ ਵਾਅਦਾ ਹੋਊਗਾ। ਦੋ ਕਲਾਸਾਂ ਉਹਨਾਂ ਨੇ ਕਿਹਾ, ਮੈਂ ਤੁਹਾਨੂੰ ਦੋ ਤੋਂ ਲੈ ਕੇ ਛੇ ਤੱਕ ਵੀ ਲਾਈਵ ਲਾ ਦੂੰਗਾ ਪੰਦਰਾਂ ਦਿਨਾਂ ਦੇ ਵਿੱਚ ਵਿੱਚ, ਠੀਕ ਹੈ। ਅਤੇ ਵੱਧ ਤੋਂ ਵੱਧ ਜਾਣਕਾਰੀ ਹੋਰ ਨਵੀਂ ਐਡ ਕਰਕੇ ਕਲਾਸਾਂ ਲਾ ਦੂੰਗਾ। ਮੈਨੂੰ ਜਿਹੜੇ ਜਿਹੜੇ ਮਤਲਬ ਕਰੰਟ ਆ ਗਏ, ਪੋਲਿਟੀ ਦੇ ਕਰੰਟ ਮੈਂ ਤੁਹਾਡੇ ਸਾਰੇ ਕਵਰ ਕਰ ਦੂੰਗਾ। ਇਹ ਚਾਹੇ ਦੋ ਕਲਾਸਾਂ 'ਚ ਹੋ ਜਾਣ, ਚਾਹੇ ਛੇਆਂ 'ਚ ਹੋ ਜਾਣ ਅਤੇ ਚਾਹੇ ਦਸ ਕਲਾਸਾਂ ਬਣ ਜਾਣ, ਠੀਕ ਹੈ। ਇਹ ਮੇਰੀ ਗਰੰਟੀ ਹੈ, ਇਹ ਮੈਂ ਤੁਹਾਨੂੰ ਦੇਊਂਗਾ। ਆਹ ਗਰੰਟੀ ਹੈਗੀ ਹੈ ਵੀ ਉਹ ਕੰਪਨੀ ਦੀ, ਜੇ ਤੁਸੀਂ ਉਹਨਾਂ ਦਾ ਇਹ ਕ੍ਰਾਈਟੀਰੀਆ ਪੂਰਾ ਕਰ ਦਿੰਦੇ ਹੋ ਤਾਂ ਤੁਹਾਨੂੰ ਉਹ ਪੈਸੇ ਆ ਜਿਹੜੇ ਵਾਪਸ ਆ ਜਾਣੇ ਨੇ, ਠੀਕ ਹੈ। ਇਸ ਕਰਕੇ ਜਿਹੜੀ ਸਾਡੀ ਮਤਲਬ ਜ਼ਿੰਮੇਵਾਰੀ ਹੈ, ਅਸੀਂ ਤੁਹਾਡੇ ਨਾਲ ਟਾਈ ਅਪ ਰਵਾਂਗੇ ਅਤੇ ਉਹਨਾਂ ਦਾ ਜਿਹੜਾ ਵੀ ਇਹ ਕ੍ਰਾਈਟੀਰੀਆ ਉਹਨੂੰ ਸ਼ੋਅ ਆਫ ਕਰਨ ਦਾ ਜੋ ਵੀ ਢੰਗ ਤਰੀਕਾ ਹੋਊਗਾ, ਉਹ ਅਸੀਂ ਅੱਗੇ ਆਪੇ ਆਪਣੇ ਬਾਰੇ ਜਿਹੜਾ ਹੈਗਾ ਮਤਲਬ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਰੀ ਜਾਣਕਾਰੀ ਇਹ ਸਾਂਝੀ ਕੀਤੀ ਹੈ। ਅਤੇ ਅਸੀਂ ਅੱਗੇ ਆਪ ਹੋਰ ਵੀ ਜੋ ਕੰਡੀਸ਼ਨਾਂ ਜਾਂ ਜੋ ਜਾਣਕਾਰੀਆਂ ਹੋਣਗੀਆਂ, ਕੰਡੀਸ਼ਨ ਵੈਸੇ ਕੋਈ ਨਹੀਂ ਹੈ, ਜੋ ਜਾਣਕਾਰੀਆਂ ਹੋਣਗੀਆਂ ਉਹ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ, ਕਿਉਂਕਿ ਆਪਾਂ ਕਰਨਾ ਕੰਮ ਕਰਦੇ ਹਾਂ ਕੰਮ ਪਾਰਦਰਸ਼ੀ ਢੰਗ ਤਰੀਕੇ ਦੇ ਨਾਲ, ਅਤੇ ਜਿੰਨੀ ਪਾਰਦਰਸ਼ਤਾ ਉਹਦੇ ਵਿੱਚ ਆ ਸਕਦੀ ਹੈ ਤਾਂ ਉਹ ਇਹ ਹੈ। ਆਪਾਂ ਤੁਹਾਨੂੰ ਸਾਰਾ ਕੁਛ ਸਕਰੀਨ 'ਤੇ ਦਿਖਾਤਾ, ਠੀਕ ਹੈ ਜੀ, ਸਾਰੀਆਂ ਕੰਡੀਸ਼ਨਾਂ ਦਿਖਾਤੀਆਂ, ਗਰੁੱਪਾਂ ਦੇ ਵਿੱਚ ਵੀ ਤੁਹਾਡੇ ਨਾਲ ਸ਼ੇਅਰ ਹੋ ਜਾਊਗਾ। ਅਤੇ ਇਸ ਮਤਲਬ ਮਨੀ ਬੈਕ ਗਰੰਟੀ ਦਾ ਮੈਨੂੰ ਇਹ ਹੈ ਤੁਹਾਨੂੰ ਵੀ ਇਹ ਫਾਇਦਾ ਜ਼ਰੂਰ ਉਠਾਉਣਾ ਚਾਹੀਦਾ, ਕਿਉਂਕਿ ਤੁਹਾਡੇ ਜਿੰਨੇ ਵੀ ਪੈਸੇ ਪੇ ਕੀਤੇ ਆ, ਜੇ ਆਪਾਂ ਲਾਵਾਂਗੇ ਵੀ ਚਲੋ ਦੋ ਢਾਈ ਸੌ ਰੁਪਇਆ ਜਿਹੜਾ ਤੁਹਾਡਾ ਇਨਵੈਸਟ ਹੁੰਦਾ ਟੈਕਸ ਦੇ ਵਿੱਚ ਲਾ ਕੇ, ਹੈ ਨਾ, ਅਤੇ ਉਹ ਪੈਸੇ ਦੇ ਵਿੱਚ ਤੁਹਾਨੂੰ ਜੇ ਦੋ ਸਾਲ ਦੇ ਲਈ ਪੂਰੇ ਦਾ ਪੂਰਾ ਕੋਰਸ ਮਿਲ ਰਿਹਾ, ਨੋਟਸ ਮਿਲ ਰਹੇ ਆ, ਠੀਕ ਹੈ, ਨੋਨ ਪ੍ਰਿੰਟੇਬਲ, ਅਤੇ ਹੋਰ ਫਿਰ ਆਪਾਂ ਨੂੰ ਚਾਹੀਦਾ ਵੀ ਕੀ ਹੈ। ਅਤੇ ਆਪਾਂ ਲੈਕਚਰਾਰ ਦੇ ਲਈ ਗਰੰਟੀ ਇਹ ਹੈ ਵੀ ਤੁਹਾਡਾ ਇਕੱਲੀ ਇਕੱਲੀ ਚੀਜ਼ ਕਵਰ ਕੀਤੀ ਹੋਊ, ਫੁੱਲ ਸਿਲੇਬਸ ਕਵਰ ਦੀ ਗਰੰਟੀ ਉਹ ਤੁਹਾਡੇ ਅਦਾਰੇ G N D S academy ਦੀ ਹੈ। ਸੋ ਸਾਨੂੰ ਉਮੀਦ ਹੈ ਤੁਸੀਂ ਇਸ ਕੋਰਸ ਨੂੰ ਚੰਗੀ ਤਰ੍ਹਾਂ ਸਮਝ ਗਏ ਹੋਵੋਗੇ। ਜੇਕਰ ਹਲੇ ਵੀ ਕੋਈ ਜਾਣਕਾਰੀ ਅਧੂਰੀ ਹੈ ਜਾਂ ਸਮਝ ਨਹੀਂ ਲੱਗੀ ਤਾਂ ਸਾਡੇ ਨਾਲ WhatsApp number 'ਤੇ ਕੰਟੈਕਟ ਕਰ ਸਕਦੇ ਹੋ, ਸਾਨੂੰ ਕਾਲ ਕਰ ਸਕਦੇ ਹੋ, ਠੀਕ ਹੈ। ਇਹ ਆਫਰ ਸਿਰਫ ਪੰਦਰਾਂ ਦਿਨਾਂ ਦੇ ਲਈ ਹੈ, ਸਿਰਫ ਪੰਦਰਾਂ ਦਿਨਾਂ ਦੇ ਲਈ ਆਫਰ ਹੈ। ਜਦੋਂ ਵੀ ਤੁਸੀਂ ਕੋਰਸ ਨੂੰ ਬਾਏ ਕਰਦੇ ਹੋ ਤਾਂ ਉਹ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਤੁਹਾਡੀ ਜਿਹੜੀ ਰਿਫੰਡ ਪਾਲਿਸੀਜ਼ ਆ ਜਾਣੀ ਹੈ, ਕਿਉਂਕਿ ਜਿਹੜੇ ਫਸਟ ਫਿਫਟੀਨ ਡੇਜ਼ ਨੇ ਜਿਹੜੇ ਫਸਟ ਫਿਫਟੀਨ ਡੇਜ਼ ਨੇ ਵੀ ਉਹਨਾਂ ਦੇ ਵਿੱਚ ਆਪਾਂ ਇਹ ਤੁਹਾਡਾ ਰਿਫੰਡ ਕਰਵਾਉਣਾ। ਉਸ ਤੋਂ ਬਾਅਦ 'ਚ ਇਹ ਰਿਫੰਡੇਬਲ ਜਿਹੜਾ ਹੈਗਾ ਕੋਰਸ ਨਹੀਂ ਹੋਵੇਗਾ। ਜੇ ਹੋਵੇਗਾ ਵੀ ਤਾਂ ਫਿਰ ਤੁਹਾਨੂੰ ਅੱਗੇ ਦੀਆਂ ਜੋ ਵੀ ਕੰਡੀਸ਼ਨਾਂ ਵਗੈਰਾ ਹੋਣਗੀਆਂ, ਉਹ ਤੁਹਾਨੂੰ ਦੱਸ ਦਾਂਗੇ। ਲੇਕਿਨ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਜੇ ਤੁਸੀਂ ਇਸ ਕੋਰਸ ਨੂੰ ਬਾਏ ਕਰਦੇ ਹੋ ਅੱਜ ਤੋਂ ਲੈ ਕੇ, ਠੀਕ ਆ, ਅੱਜ ਮਿਤੀ ਹੈਗੀ ਹੈ ਜੀ ਵੀਹ ਫਰਵਰੀ ਦੋ ਹਜ਼ਾਰ ਪੱਚੀ, ਠੀਕ ਹੈ, ਇੱਥੋਂ ਲੈ ਕੇ ਜੇ ਤੁਸੀਂ ਕੋਰਸ ਬਾਏ ਕਰਦੇ ਹੋ, ਪੰਦਰਾਂ ਦਿਨਾਂ ਦੇ ਵਿੱਚ ਵਿੱਚ ਇਹਨਾਂ ਕੰਡੀਸ਼ਨਾਂ ਨੂੰ ਪੂਰਾ ਕਰਦੇ ਹੋ, ਠੀਕ ਹੈ, ਯਾਨੀ ਕਿ ਇਹ ਨਹੀਂਗਾ ਵੀ ਜਿਹੜਾ ਮਤਲਬ ਜੇ ਅੱਜ ਵੀਹ ਹੈ ਤੇ ਆਉਣ ਵਾਲੇ ਉਸ ਤੋਂ ਬਾਅਦ 'ਚ ਫਿਰ ਅੱਗੇ ਜਾ ਕੇ ਜੇ ਬੱਚਾ ਜਿਹੜਾ ਹੈਗਾ ਉਹ ਕਵੇ ਵੀ ਅੱਜ ਤੋਂ ਦਸਾਂ ਦਿਨਾਂ ਨੂੰ ਕਵੇ ਵੀ ਮੇਰਾ ਰਿਫੰਡ ਬਣਦਾ, ਤਾਂ ਫਿਰ ਉਹਦੀਆਂ ਲਾਈਵ ਕਲਾਸਾਂ ਦਾ ਦੋ ਇਹ ਫਿਰ ਵੀ ਆਪਾਂ ਕੋਸ਼ਿਸ਼ ਕਰ ਲਾਂਗੇ ਇਹ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਵੀ ਤੁਹਾਨੂੰ ਫਾਇਦਾ ਦੇ ਦਈਏ, ਠੀਕ ਹੈ। ਪਰ ਆਹ ਕੰਡੀਸ਼ਨਾਂ ਜਿਹੜੀਆਂ ਸੌ ਪਰਸੈਂਟ ਕੰਡੀਸ਼ਨ ਤੁਹਾਨੂੰ ਪੂਰੀ ਕਰਨੀ ਪੈਣੀ ਹੈ, ਪੰਜਾਹ ਪਰਸੈਂਟ ਕਲਾਸਾਂ ਨੂੰ ਦੇਖਣਾ ਸਾਰੀਆਂ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ, ਅਤੇ ਸੌ ਘੰਟੇ ਦਾ ਵਾਚ ਟਾਈਮ ਹੈ ਜਿਹੜਾ ਇਹ ਤੁਸੀਂ ਪੂਰਾ ਕਰਨਾ ਹੈ ਕਲਾਸ ਪਲੱਸ ਦਾ ਜੀ, ਅਤੇ ਫਿਰ ਤੁਹਾਨੂੰ ਇਹ ਜਿਹੜੀ ਰਿਫੰਡ ਪਾਲਿਸੀ ਆ ਉਹ ਮਿਲ ਜੂਗੀ। ਸੋ ਇਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਸੀ। ਡਿਸਕ੍ਰਿਪਸ਼ਨ ਦੇ ਵਿੱਚ ਸਾਰੇ ਹੀ ਲਿੰਕ ਦਿੱਤੇ ਹੋਏ ਨੇ, ਉੱਥੋਂ WhatsApp group, Telegram group ਤੁਸੀਂ ਜੁਆਇਨ ਕਰ ਸਕਦੇ ਹੋ। ਸਾਡੇ ਨਾਲ ਜੁੜਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thanks for watching.